ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਪਿੰਡ ਹੈਗਾ ਭਾਈ ਬਖਤੌਰ, ਜੋ ਬਠਿੰਡਾ ਮਾਨਸਾ ਰੋਡ ਤੇ ਹੈਗਾ। ਤੇ ਅੱਜ ਆਪਣੇ ਸਾਡੇ ਬਹੁਤ ਹੀ ਪਿਆਰੇ ਦੋਸਤ, ਸਾਡਾ ਪੀੜ੍ਹੀਆਂ ਤੋਂ ਪਿਆਰ ਚੱਲਦਾ ਆਉਂਦਾ, ਸਰਦਾਰ ਮਹਿੰਦਰ ਸਿੰਘ ਵੜੈਚ, ਜੋ ਕਿ ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਕਰਦੇ ਨੇਗੇ। ਤੇ ਆਪਣੇ ਕੋਲ ਆਏ ਸੀ, ਕਹਿੰਦੇ ਸਫਾਯੰਗ ਤਿਆਰ ਕਰਨੇ ਆ, ਤੇ ਇਹਨਾਂ ਨੂੰ ਸਫਾਯੰਗ ਆਪਾਂ ਤਿਆਰ ਕਰਕੇ ਦਿੱਤੇ ਆ ਜੀ। ਪੁੱਛਦੇ ਆ ਆਪਾਂ ਇਹਨਾਂ ਨੂੰ ਕਿਵੇਂ ਦਾ ਲੱਗਿਆ ਆਪਣਾ ਸਮਾਨ। ਹਾਂਜੀ ਬਾਬਾ ਜੀ, ਕੀ ਹਾਲ ਨੇ ਜੀ?
ਬਹੁਤ ਵਧੀਆ, ਬਹੁਤ ਵਧੀਆ।
ਤੇ ਕਿਵੇਂ ਲੱਗਿਆ ਤੁਹਾਨੂੰ ਆਪਣਾ ਕੰਮ?
ਬਹੁਤ ਵਧੀਆ, ਸਿਰੇ ਦਾ ਕੰਮ ਹੈ। ਤੇ ਸਾਨੂੰ ਤਾਂ ਪਹਿਲੇ ਨਿੱਕੇ ਹੁੰਦੇ ਤੋਂ ਪਤਾ ਬਜ਼ੁਰਗਾਂ ਵੇਲੇ ਦਾ।
ਅੱਛਾ।
ਤੇ ਹੁਣ ਇਹ ਦਿਨੋਂ ਦਿਨ ਡਿਮਾਂਡ ਵੱਧਦੀ ਜਾਂਦੀ ਇਹਨਾਂ ਦੀ।
ਅੱਛਾ, ਅੱਛਾ।
ਹੁਣ ਅਸੀਂ ਗਿਫਟ ਦੇਣੇ ਆ ਕਿਸੇ ਬੰਦੇ ਨੂੰ।
ਅੱਛਾ, ਅੱਛਾ ਜੀ।
ਗਿਫਟ ਤਾਂ ਦੇਖ ਧੀ ਤੋਂ ਧੀ ਦੁਨੀਆ ਪਈ ਆ, ਕਾਰਾਂ ਵੀ ਦੇਈ ਜਾਂਦੇ ਆ, ਕਰੋੜਾਂ ਵਾਲੇ ਵੀ ਦੇਈ ਜਾਂਦੇ ਆ। ਹਾਂਜੀ। ਪਰ ਜਿਹੜੀ ਆਹ ਚੀਜ਼ ਹੈ, ਮਿਲ ਨਹੀਂ ਰਹੀ ਕਿਤੋਂ।
ਇਹ ਤਾਂ ਗੱਲ ਹੈਗੀ ਹੈ।
ਹਾਂ, ਪੁਰਾਣੇ ਕੁਰਸੀ ਇਹ ਬਜ਼ੁਰਗਾਂ ਦਾ ਕੰਮ ਆਪਣੇ ਪਿੰਡ ਮਸ਼ਹੂਰ ਹੈ, ਜਿਵੇਂ ਟੱਬੇ ਦੇ ਨਾਂ ਤੇ ਬੋਲੀਆਂ ਦੇ ਵਿੱਚ ਵੀ ਆਉਂਦਾ ਹੈ।
ਹਾਂਜੀ, ਹਾਂਜੀ।
ਤੇ ਇਹ ਬਹੁਤ ਵਧੀਆ ਚੀਜ਼ ਹੈ, ਗਿਫਟ ਲੋਕ ਦੇਖਣਗੇ।
ਹਾਂਜੀ।
ਹਾਂ, ਗਿਫਟ ਵਧੀਆ ਬੰਦਿਆਂ ਨੂੰ ਗਿਫਟ ਦੇਣੇ ਆ ਅਸੀਂ।
ਹਾਂਜੀ।
ਤੇ ਇਸ ਵਾਸਤੇ ਪੈਸੇ ਲਾਏ ਆ ਇਹਦੇ ਤੇ ਵਧੀਆ। ਤੇ ਤੁਹਾਡਾ ਸਮਾਨ ਬਹੁਤ ਵਧੀਆ ਹੈ, ਰੀਜਨਲ ਸਮਾਨ ਹੈ। ਕਿਉਂਕਿ ਅਸੀਂ ਤਾਂ ਨਿੱਕੇ ਹੁੰਦੇ ਤੋਂ ਦੇਖਦੇ ਤੁਰੇ ਆਏ ਹਾਂ, ਸਾਡੇ ਤਾਂ ਪਿੰਡ ਦਾ ਹੀ ਹੈ, ਪਿੰਡ ਦੇ ਤਾਂ ਬੰਦਾ ਉਹ ਵੀ ਸਲਾਹੁੰਦਾ, ਬਾਹਰੋਂ ਦੁਨੀਆ ਸਲਾਹੁੰਦੀ ਹੈ ਨਾ।
ਹਾਂਜੀ, ਹਾਂਜੀ।
ਹਾਂ, ਇਹ ਅਸੀਂ ਗਿਫਟ ਦੇ ਰਹੇ ਹਾਂ, ਤੁਹਾਡਾ ਬਹੁਤ ਵਧੀਆ ਕੰਮ ਹੈ।
ਠੀਕ ਹੈ।
ਦੱਬ ਕੇ ਕਰੋ।
ਹਾਂਜੀ।
ਜਿੰਨਾ ਵੱਧ ਤੋਂ ਵੱਧ ਹੁੰਦਾ, ਕਿਉਂਕਿ ਤੁਹਾਡੇ ਕੋਲੇ ਬੁਕਿੰਗ ਹੈ ਜੀ, ਸਾਡੀ ਤਾਂ 2 ਕੁ ਮਹੀਨਿਆਂ 'ਚ ਹੀ ਦੇ ਦਿੱਤੇ ਤੁਸੀਂ ਫਰਮਾਇਸ਼ ਦਾ ਕਰਕੇ।
ਹਾਂਜੀ, ਹਾਂਜੀ।
ਤਿੰਨ ਤਿੰਨ 4 ਮਹੀਨੇ ਲਾ ਦਿੰਦੇ ਹੋ।
ਹਾਂਜੀ।
ਨਹੀਂ, ਬਹੁਤ ਵਧੀਆ ਕੰਮ ਹੈ ਤੁਹਾਡਾ।
ਧੰਨਵਾਦ।
ਹਾਂ, ਤੂੰ ਵੀ ਇਸੇ ਰਸਤੇ ਚੱਲ ਵਧੀਆ, ਪੂਰਾ ਵੱਡੀ ਤੋਂ ਵੱਡੀ, ਅਸੀਂ ਤਾਂ ਕਹਿਣਾ ਵੱਡੀ ਤੋਂ ਵੱਡੀ ਏਜੰਸੀ ਖੋਲ ਦੇ ਇਹਨਾਂ ਕੰਮਾਂ ਦੀ।
ਕਰੀ ਜਾਂਦੇ ਹਾਂਜੀ।
ਪਰਮਾਤਮਾ ਤੁਹਾਨੂੰ ਵਾਧਾ ਕਰੇ। ਕਿਉਂਕਿ ਤੁਹਾਡਾ ਹੱਥ ਬਹੁਤ ਸਾਫ਼ ਆ, ਬਹੁਤ ਵਧੀਆ ਹੈ।
ਹਾਂਜੀ।
ਤੇ ਜਿੰਨਾ ਬੰਦਿਆਂ ਨੇ ਜਾਣੇ ਆ, ਤੇ ਵੱਧ ਤੋਂ ਵੱਧ ਪਿੰਡ ਭਾਈ ਬਖਤੌਰ ਸਾਡੇ ਕੋਲ ਵੀ ਬਹੁਤ ਆਉਂਦੇ ਨੇ, ਬੜੈਂਚ ਟਰੈਕਟਰ ਤੇ ਆਉਂਦੇ ਰਹਿੰਦੇ ਹੋ।
ਹਾਂਜੀ। ਹਾਂਜੀ।
ਤੇ ਇੱਥੇ ਵੀ ਲਾਜ਼ਮੀ ਮਿਲ ਕੇ ਜਾਇਆ ਕਰੋ, ਦੇਖ ਕੇ ਜਾਇਆ ਕਰੋ, ਕੰਮ ਗਾਹਾਂ ਦੱਸਣਾ ਪੈ ਜਾਂਦਾ ਹੈ।
ਹਾਂਜੀ, ਹਾਂਜੀ।
ਹਾਂ, ਧੰਨਵਾਦ।
ਧੰਨਵਾਦ।